ਜਿੱਦਾਂ ਹੁਣ ਆਮ ਰੂਹਾਂ ਆ, ਉਹਨਾਂ ਬਾਰੇ ਆਪਾਂ ਗੱਲ ਕਰਦੇ, ਜਿਹਨਾਂ ਦੀ ਗਤੀ ਨਹੀਂ ਹੋਈ ਤਾਂ ਤੁਰੀਆਂ ਫਿਰਦੀਆਂ।
ਹਾਂ ਹਾਂ,
ਕੀ ਸ਼ਹੀਦ ਸਿੰਘ ਉੱਦਾਂ ਤਾਂ ਨਹੀਂ? ਨਹੀਂ, ਲੋਕੀ ਤਾਂ ਇਹ ਵੀ ਕਹਿੰਦੇ ਨੇ ਨਰਕ ਸਵਰਗ ਹੈ ਹੀ ਨਹੀਂ, ਜੋ ਕੁਛ ਆ ਬਸ ਇੱਥੇ ਹੀ ਆ।
ਉਹ ਫਿਰ
ਜੇ ਤੁਹਾਨੂੰ ਕੋਈ ਦੁੱਖ ਮਿਲ ਗਿਆ ਨਰਕ ਆ, ਜੇ ਤੁਹਾਨੂੰ ਸੁੱਖ ਮਿਲ ਗਿਆ ਸਵਰਗ ਆ, ਬਸ ਉੱਪਰ ਤੇ।
ਉਹ ਚਾਰ ਵਗ ਦੇ ਚੇਲੇ ਆ।
ਨਹੀਂ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦਰਸ਼ਨ ਕੀਤੇ ਨੇ?
ਹਾਂ, ਦਰਸ਼ਨ ਕੀਤੇ ਬਾਬਾ ਜੀ ਦੇ।
ਤੁਹਾਡੇ ਵਿੱਚ ਆਏ ਜਾਂ ਤੁਹਾਡੇ ਕਿੱਦਾਂ?
ਵਿੱਚ ਨਹੀਂ ਆਉਂਦੇ ਬਾਬਾ ਜੀ, ਨਾ ਮੈਂ ਮਰਨਾ ਥੋੜ੍ਹੀ ਵਿੱਚ ਲੈ ਕੇ, ਕੀ ਕਰਦੇ ਪਏ ਤੁਸੀਂ?
ਅੱਛਾ, ਜਿੱਦਾਂ ਹੁਣ ਆਮ ਰੂਹਾਂ ਆ, ਉਹਨਾਂ ਬਾਰੇ ਆਪਾਂ ਗੱਲ ਕਰਦੇ, ਜਿਹਨਾਂ ਦੀ ਗਤੀ ਨਹੀਂ ਹੋਈ ਤਾਂ ਤੁਰੀਆਂ ਫਿਰਦੀਆਂ।
ਹਾਂ ਹਾਂ, ਨਹੀਂ ਨਹੀਂ, ਸ਼ਹੀਦ ਸਿੰਘ ਉਹਨੂੰ ਕੋਈ ਰਸਤਾ ਆਉਣ ਜਾਂਦਾ, ਜਿਹੜੀ ਅਵਗਤ ਰੂਹ ਹੈ।
ਕੀ ਸ਼ਹੀਦ ਸਿੰਘ ਉੱਦਾਂ ਤਾਂ ਨਹੀਂ? ਹੂੰ
ਮੈਂ ਅਕਸਰ ਕਹਿੰਦਾ ਹੁੰਦਾ, ਜਿਹੜੇ ਨਾ ਇਹ ਕਰਦੇ ਨੇ ਆਪਣਾ ਵਾਸਤੂ ਕਰਦੇ ਨੇ, ਹੁਣ ਵਾਸਤੂ ਮੈਂ ਵੱਡੀ ਚੀਜ਼ ਲੈਂਦਾ, ਮੈਂ ਤਾਂ ਟੇਬਲ ਕੁਰਸੀ ਨਹੀਂ ਮੂਵ ਕਰਦਾ, ਮੈਂ ਕਹਿੰਦਾ ਵੈਸਟ ਦੇਖ ਕੇ ਸੋਇਆ ਕਰੋ।
ਹੂੰ ਹੂੰ ਹੂੰ
ਜਦੋਂ ਵੀ ਆਤਮਾ ਨੇ ਸਰੀਰ ਨੂੰ ਛੱਡਣਾ ਹੈ ਨਾ, ਤੇ ਵੈਸਟ ਨੂੰ ਟਰੈਵਲ ਕਰਨਾ ਹੈ, ਉਹ ਸ਼ਾਰਟਕਟ ਹੈ ਪਹੁੰਚਣ ਦਾ।
ਠੀਕ ਹੈ ਜੀ।
ਜਿਹੜੀ ਰੂਹ ਭਟਕਦੀ ਹੈ ਉਹਨੂੰ ਜਾਣਾ ਨਹੀਂ ਹੁੰਦਾ, ਜਾਂ ਤਾਂ ਤੁਹਾਡੀ ਬੰਦਗੀ ਹੈ, ਤੁਹਾਡੇ ਉੱਤੇ ਪਿੱਤਰ ਨੇ, ਤੁਹਾਡੇ ਬਜ਼ੁਰਗ ਨੇ ਤੁਹਾਨੂੰ ਲੈ ਜਾਣਾ, ਜਾਂ ਤੁਸੀਂ ਇੰਨੇ ਪਾਪੀ ਕੋ ਤੁਹਾਨੂੰ ਜਮਾ ਕੇ ਲੈ ਜਾਣਾ।
ਹੂੰ ਠੀਕ ਹੈ।
ਅਤੇ ਜੇ ਸਰੀਰ ਆਪੇ ਰੂਹ ਛੱਡ ਦੇ, ਸਰੀਰ ਛੱਡ ਦੇ, ਰੂਹ ਨਿਕਲ ਜੇ, ਉਹਨੂੰ ਨਹੀਂ ਲੱਗਦਾ ਮੈਂ ਕਿੱਥੇ ਜਾ, ਉਹ ਭੀੜ 'ਚ ਰਲ ਜਾਂਦੀ, ਫਿਰ ਗਵਾਚ ਜਾਂਦੀ, ਅਵਗਤ ਤੁਰੀ ਫਿਰਦੀ ਘਰ ਦੇ ਲਾਗੇ ਲਾਗੇ। ਸੋ ਮੈਂ ਕਹਿੰਦਾ ਹੁਣ ਜਦੋਂ ਸੋਣਾ ਹੈ, ਜਿੱਥੇ ਵੀ ਸੋਣਾ ਹਮੇਸ਼ਾ ਵੈਸਟ ਦੇਖ ਕੇ ਸੋਵੋ, ਆਪਣੇ ਚੇਤਨ ਦੇ ਵਿੱਚ ਤੁਹਾਨੂੰ ਵੈਸਟ ਪਤਾ ਹੋਣਾ ਚਾਹੀਦਾ। ਜੇ ਸਰੀਰ ਛੱਡੋ, ਕਿਉਂਕਿ ਕੀ ਪਤਾ ਆਉਣਾ ਨਹੀਂ ਆਉਣਾ ਦੁਬਾਰਾ ਵਾਪਸ, ਵੈਸਟ ਨੂੰ ਟਰੈਵਲ ਕਰ ਜਾਓ, ਤੁਸੀਂ ਦੇਖੋ ਤੁਸੀਂ ਨਿਕਲ ਜਾਓਗੇ ਪਰਲੇ ਪਾਸੇ।
ਹੂੰ
ਇਸ ਤਰ੍ਹਾਂ
ਤੇ ਜਿਹੜਾ ਰਾਹ 'ਚ ਲੇਖਾ ਜੋਖਾ ਹੁੰਦਾ ਆਂਦੇ ਕਰਮਾਂ ਦਾ, ਉਹ ਨਹੀਂ ਹੁੰਦਾ?
ਹੁੰਦਾ, ਸਭ ਕੁਛ ਹੁੰਦਾ, ਤੁਸੀਂ ਉੱਥੇ ਪਹੁੰਚ ਜਾਂਦੇ ਹੋ ਨਾ।
ਉੱਥੇ ਪਹੁੰਚ ਕੇ ਹੋਊਗਾ।
ਹੋ ਬਹੁਤ ਬਹੁਤ ਕੁਛ ਹੈਗਾ। ਹੁਣ ਅਸੀਂ ਕਹੀਏ ਕਿ ਨਹੀਂ ਹੁੰਦਾ ਸਾਡੇ ਕੋਲ, ਜਿਹੜੇ ਕਹਿੰਦੇ ਨਹੀਂ ਹੁੰਦਾ ਉਹਨਾਂ ਕੋਲ ਸਬੂਤ ਕੀ ਹੈ ਵੀ ਨਹੀਂ ਹੁੰਦਾ?
ਹੂੰ
ਹੋਣ ਦੇ ਸਬੂਤ ਤੇ ਬਹੁਤ। ਤੁਸੀਂ ਦੇਖੋ ਜੇ ਆਪਾਂ ਨੈੱਟ ਭਰਿਆ ਪਿਆ ਨਾ ਕਹਾਣੀਆਂ ਨਾਲ,
ਨਹੀਂ, ਲੋਕੀ ਤਾਂ ਇਹ ਵੀ ਕਹਿੰਦੇ ਨੇ ਨਰਕ ਸਵਰਗ ਹੈ ਹੀ ਨਹੀਂ, ਜੋ ਕੁਛ ਆ ਬਸ ਇੱਥੇ ਹੀ ਆ।
ਉਹ ਫਿਰ
ਜੇ ਤੁਹਾਨੂੰ ਕੋਈ ਦੁੱਖ ਮਿਲ ਗਿਆ ਨਰਕ ਆ, ਜੇ ਤੁਹਾਨੂੰ ਸੁੱਖ ਮਿਲ ਗਿਆ ਸਵਰਗ ਆ, ਬਸ ਉੱਪਰ ਤੇ।
ਉਹ ਚਾਰ ਵਗ ਦੇ ਚੇਲੇ ਆ। ਚਾਰ ਵਗ ਕਹਿੰਦਾ, ਹਾਂ, ਉਹ ਚਾਰ ਵਗ ਦੇ ਚੇਲੇ, ਉਹ ਚਾਰ ਵਗ ਨੂੰ ਮੰਨਦੇ ਨੇ।
ਉੱਪਰ ਕੁਛ ਨਹੀਂ ਹੈਗਾ। ਹੂੰ
ਹੁਣ ਜਿਹੜਾ ਤੁਸੀਂ, ਮੈਂ ਕਹਿੰਦਾ ਤੁਸੀਂ ਜੋ ਦੇਖ ਰਹੇ ਹੋ ਉਹਦੇ 'ਚ 4% ਹੈ, 96% ਉਹ ਤੇ ਅਦ੍ਰਿਸ਼ਟ ਹੈ।
ਹੂੰ
ਗਲ ਸੰਗਲ ਘੱਤ ਚਲਾਇਆ, ਉਹ ਕਿੱਧਰ ਨੂੰ ਚੱਲਣਾ? ਗਲ ਸੰਗਲ ਘੱਤ ਚਲਾਇਆ, ਨਿੱਜੀ ਦੇ ਅਰਥ ਹੋਰ ਹੁੰਦੇ ਹੋਣਗੇ, ਫਿਰ ਇਹ ਅਰਥਾਂ ਨੂੰ ਤੁਰ ਪੈਂਦੇ ਨੇ।
ਹੂੰ
ਅਸਲ 'ਚ ਇਹ ਕ੍ਰਿਸਚੈਨਿਟੀ ਤੋਂ, ਇਸਲਾਮ ਤੋਂ ਇਨਫਲੂਐਂਸ ਲੋਕ ਨੇ, ਇਹਨਾਂ ਦੇ ਜਿਹੜਾ ਪ੍ਰਭਾਵ ਹੈ ਕ੍ਰਿਸਚੈਨਿਟੀ ਦਾ, ਇਸਲਾਮ।
ਠੀਕ ਹੈ।
ਇਹ ਤਾਂ ਕਹਿੰਦੇ ਵੀ ਰੀਇਨਕਾਰਨੇਸ਼ਨ ਨਹੀਂ ਹੈਗੀ, ਨਾ ਇਸਲਾਮ ਮੰਨੇ ਨਾ ਕ੍ਰਿਸਚੈਨਿਟੀ ਮੰਨੇ, ਪਰ ਆਹ ਜਿਹੜੀਆਂ ਐਗਜ਼ਾਮਪਲਸ ਪਈਆਂ ਹੋਈਆਂ ਦੁਨੀਆ 'ਤੇ ਰੀਇਨਕਾਰਨੇਸ਼ਨ ਦੀਆਂ ਕਿੰਨੀਆਂ ਨੇ, ਭਰੇ ਪਏ ਨੇ।
ਹੂੰ
ਆਫਟਰ ਡੈਥ ਤੁਸੀਂ ਦੇਖੋ ਕਿੰਨੇ ਲੋਕ ਜਿਹੜੇ ਦੱਸਦੇ ਵਾਪਸ ਆਏ। ਮੇਰਾ ਆਪਣਾ ਮਾਸੀ ਦਾ ਮੁੰਡਾ ਚੰਡੀਗੜ੍ਹ ਦੇ ਅੰਦਰ ਮਿਊਜ਼ਿਕ ਕਰਦਾ, ਉਹ ਚੜ੍ਹਾਈ ਕਰ ਗਿਆ ਅਟੈਕ ਨਾਲ, ਉਹ ਵਾਪਸ ਆ ਗਿਆ।
ਹੂੰ
ਉਹ ਡਿਪਰੈਸ਼ਨ, ਮਾਸੀ ਨੇ ਕਿਹਾ ਵੀ ਫੋਨ ਕਰ, ਦੱਸ ਭਾਈ ਨਾਲ ਗੱਲ ਕਰ। ਉਹ ਕਹਿੰਦਾ ਮੈਂ ਗਿਆ ਅਤੇ ਬੜੀ ਦੂਰ, ਕਹਿੰਦਾ ਮੈਂ ਗਿਆ, ਕਹਿੰਦਾ ਬੜੀ ਲੰਬੀ ਲਾਈਟ, ਨਾ ਥੱਲੇ ਤੇ ਨਾ ਉੱਤੇ ਦਿਖਦਾ ਕੁਛ ਨਹੀਂ ਹੁੰਦਾ, ਲਾਈਟ ਹੀ ਹੈ। ਅਸੀਂ ਉਹਦੇ ਵਿੱਚ ਕਿੰਨੇ ਮਹੀਨੇ ਕਹਿੰਦਾ ਘੁੰਮੀ ਗਏ ਘੁੰਮੀ ਗਏ ਘੁੰਮੀ ਗਏ, ਧੱਕੇ ਮੁੱਕੀ, ਕਹਿੰਦਾ ਲੋਕੀ ਇੱਦਾਂ ਬੜੇ ਬਦਤਮੀਜ਼ ਨੇ। ਫਿਰ ਮੈਨੂੰ ਧਰਮਰਾਜ ਅੱਗੇ ਪੇਸ਼ ਕੀਤਾ ਗਿਆ, ਮੇਰੇ ਮੂੰਹ ਬੱਝੇ, ਮੇਰੇ ਕੰਨ ਬੰਦ ਨੇ, ਮੈਨੂੰ ਆਵਾਜ਼ ਨਹੀਂ ਸੁਣ ਰਹੀ, ਪਰ ਇੱਥੇ ਸਮਝ ਆ ਰਿਹਾ ਜੋ ਭਾਸ਼ਾ ਬੋਲਦੇ ਪਏ ਨੇ,
ਹੂੰ ਕਿਹੜੀ ਭਾਸ਼ਾ ਚੱਲਦੀ ਉੱਥੇ?
ਪਤਾ ਨਹੀਂ ਪਰ ਸਮਝ ਆ ਰਹੀ ਹੈ, ਮੂੰਹ ਬੰਦ ਹੈ। ਉਹ ਮੈਨੂੰ ਪੁੱਛ ਰਿਹਾ ਹੈ ਇੱਥੇ, ਵੀ ਕੀਤਾ ਕੀ ਹੁਣ ਤੱਕ? ਇੱਥੋਂ ਜਵਾਬ ਆ ਰਿਹਾ, ਮੈਂ ਤਾਂ ਕੁਛ ਵੀ ਨਹੀਂ ਕੀਤਾ। ਕਹਿੰਦਾ ਸਾਡੇ ਬਾਪੂ ਜੀ ਆਏ, ਸੰਤ ਅਯੁੱਧਿਆ ਦਾਸ ਮਹਾਰਾਜ ਜਿਹੜੇ ਸਾਡੇ ਪੜਨਾਨਾ ਜੀ ਹੈ, ਉਹ ਕਹਿੰਦੇ ਕੋਈ ਨਹੀਂ ਕੋਈ ਨਹੀਂ ਬੱਚਾ ਛੱਡ ਦੇ, ਦੁਬਾਰਾ ਕਰਕੇ ਆ ਜਾ। ਕਹਿੰਦਾ ਕਰਕੇ ਆਏਂਗਾ? ਕਹਿੰਦਾ ਹਾਂ। ਕਹਿੰਦੇ ਬਾਬਾ ਜੀ ਨੂੰ ਕਿਹਾ ਪ੍ਰਚਾਰ ਕਰਿਆ ਕਰ। ਮੈਂ ਬਾਬਾ ਜੀ ਕੌਣ? ਕਹਿੰਦੇ ਤੁਹਾਡੀ ਫੋਟੋ ਆਈ ਹੈ ਨਾ, ਵੀ ਸਿਰਫ ਪ੍ਰਚਾਰ ਕਰੇਗਾ।
ਅੱਛਾ।
ਸੋ ਉਹ ਦੇਖ ਕੇ ਆਇਆ। ਮੈਂ ਕਿਹਾ ਉੱਥੇ ਕੀ ਹੈ ਮੈਨੂੰ ਦੱਸ ਨਾ।
ਜਿਹੜਾ ਧਰਮਰਾਜ ਉਹਨੇ ਦੇਖਿਆ ਉਹ ਕਿੱਦਾਂ ਦਾ ਸੀ?
ਉਹ ਬਾਪੂ ਜਾਂਦੇ ਹੁੰਦੇ ਸੀ 3 ਦਿਨ, ਇਹ ਸਾਡਾ ਇਹ 3 ਦਫਾ ਸਰੀਰ ਛੱਡਿਆ, 3-3 4-4 ਦਿਨ ਵਾਸਤੇ।
ਅੱਛਾ।
ਹੁਣ ਜਿਹੜੇ ਅਸੀਂ ਦੇਖਿਆ, ਜਿਹਨਾਂ ਨੇ ਦੇਖਿਆ, ਇਹਦੇ ਆਪਣੇ ਸਰੀਰ ਦੇ ਅੰਗ ਖੋਲ੍ਹ ਲੈਂਦੇ ਹੁੰਦੇ, ਥੱਕ ਜਾਣਾ ਪੂਰਾ ਸਰੀਰ, ਪੂਰੇ ਜੁਆਇੰਟ ਖੋਲ੍ਹ ਲੈਣੇ, ਚੱਲ ਜਾਣਾ 3-3 ਦਿਨ।
ਉਹ ਤਾਂ ਯੋਗ ਸਾਧਨਾ ਨਾਲ ਵੀ ਕਹਿੰਦੇ ਹੋ ਜਾਂਦਾ ਨਾ।
ਉਹ ਯੋਗ ਨਾ ਹੁੰਦਾ ਸਰ, ਜਿਹੜੇ ਉਦਾਸੀਆਂ 'ਚ ਇਹ ਚੱਲਦਾ ਨਾ। ਅਤੇ ਉਹ ਤੁਹਾਨੂੰ ਪਿਕਚਰਾਂ ਜਿਹੜੀ ਹੈਗੀਆਂ ਨੇ ਉਹ ਉਦੋਂ ਦੀਆਂ ਜਦੋਂ ਵਾਪਸ ਆ ਗਏ ਸੀ, ਲੱਕੜਾਂ 'ਤੇ ਪੈ ਗਏ 3 ਦਿਨ ਬਾਅਦ, ਧੁੱਪੇ ਲਾਸ਼ ਪਈ ਰਹੀ, ਐਂ ਸਰੀਰ ਲੋਚ ਲੋਚ ਕਰ ਰਿਹਾ, ਉਹ ਲੱਕੜਾਂ 'ਤੇ ਉੱਠ ਕੇ ਬਹਿ ਗਏ।
ਸਮੈਲ ਨਹੀਂ ਆਈ ਸਰੀਰ 'ਚੋਂ?
ਇਹ ਬੜੀ ਵੱਡੀਆਂ ਖੇਡਾਂ ਨੇ, ਪਰ ਦਿੱਕਤ ਕੀ ਅਸੀਂ ਕੀ ਕਹਿ ਦਿੱਤਾ ਕਿ ਮੈਂ ਨਹੀਂ ਮੰਨਦਾ।
ਨਹੀਂ, ਉੱਪਰ ਚਲੋ ਜਿਹੜਾ ਬੱਚੇ ਦੀ ਤੁਸੀਂ ਗੱਲ ਕਰ ਰਹੇ ਉੱਪਰ ਗਿਆ ਹਨਾ, ਧਰਮਰਾਜ ਨੇ ਰੂਬਰੂ ਦੇਖਿਆ?
ਉਹ ਦੇਖਿਆ, ਮੈਂ ਕਦੇ ਪੁੱਛਿਆ ਨਹੀਂ, ਮੈਂ ਇੰਟਰਸਟ ਨਹੀਂ ਇਹਨਾਂ ਚੀਜ਼ਾਂ 'ਚ, ਮੇਰਾ ਕੋਈ ਆਪਣਾ ਰਾਹ ਨਹੀਂ ਹੈਗਾ ਧਰਮਰਾਜ ਦਾ। ਅਸੀਂ ਤਾਂ ਬਾਈਪਾਸ ਕਰਨ ਵਾਲਿਆਂ ਚੋਂ ਨਾ, ਇਹਦੇ ਜਿਹੜੇ ਕਰਮਾਂ 'ਚ ਫਸੇ ਨੇ ਉਹਨਾਂ ਵਾਸਤੇ ਹੈ ਇਹ ਬੜੀ। ਇਹ 'ਤੇ ਆਪਾਂ ਕਿਸੇ ਇੱਕ ਅੱਜ ਤੱਕ ਕਰਮ 'ਤੇ ਕਥਾ ਨਹੀਂ ਕਿਸੇ ਨੇ ਕੀਤੀ ਹੋਈ, ਅਤੇ ਇੱਕ ਅੰਮ੍ਰਿਤਸਰ ਕਰਦੇ ਪੌਡਕਾਸਟ ਸਿਰਫ ਕਰਮ ਦੇ ਉੱਤੇ ਹੀ
ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਆਪਾਂ।
ਇਹ ਹੈ ਨਾ। ਸੋ ਆਪਾਂ ਗੱਲ ਜੋਤ ਦੀ ਕਰਦੇ ਪਏ ਸੀਗੇ। ਸੋ ਸ਼ਹੀਦ ਸਿੰਘ ਜਿਹੜੇ ਆਉਂਦੇ ਨੇ, ਪਰ ਪਹਿਰਾ ਨਹੀਂ ਹੁੰਦਾ ਕਿਸੇ ਤੇ, ਗੱਲ ਯਾਦ ਰੱਖਿਓ। ਜਿਹੜਾ ਕਹਿੰਦਾ ਮੇਰੇ 'ਤੇ ਬਾਬਾ ਦੀਪ ਸਿੰਘ ਦਾ ਪਹਿਰਾ, ਉਹਨੂੰ ਕੋਈ ਚੰਡੀ ਦੀ ਵਾਰ ਸੁਣਾ।
ਹਾਂ, ਮੇਰਾ ਅਗਲਾ ਸਵਾਲ ਇਹੀ ਸੀ ਤੁਹਾਨੂੰ।
ਅੱਛਾ ਹਾਂ,
ਹਾਂ, ਨਹੀਂ ਹੁਣ ਤੁਸੀਂ ਗੱਲ ਸ਼ੁਰੂ ਕਰਤੀ ਕਰ ਦਿਓ, ਵੈਸੇ ਸਵਾਲ ਇਹੀ ਆ ਰਿਹਾ ਸੀ ਕਿਉਂਕਿ ਮੇਰੇ ਕੋਲ ਨਾ ਬਹੁਤ ਵਾਰੀ ਸੰਗਤ ਦੇ ਸਵਾਲ ਇੱਦਾਂ ਦੇ ਆਉਂਦੇ ਕਿ ਸਾਡੇ ਆਂਢ ਗੁਆਂਢ, ਸਾਡੇ ਆਲੇ ਦੁਆਲੇ ਇੱਦਾਂ ਦੇ ਲੋਕ ਵਿਚਰਦੇ ਆ ਜਿਹੜੇ ਕਹਿ ਦਿੰਦੇ ਆ ਮੇਰੇ 'ਚ ਬਾਬਾ ਦੀਪ ਸਿੰਘ ਆਉਂਦੇ ਨੇ, ਮੇਰੇ ਸ਼ਹੀਦ ਸਿੰਘ ਆਉਂਦੇ ਨੇ, ਮੈਂ ਉਹਨਾਂ ਨੂੰ, ਮੈਨੂੰ ਚੌਂਕੀ ਆਉਂਦੀ ਆ ਜੀ ਉਹਨਾਂ ਦੀ।
ਕਿਉਂਕਿ ਇਹ ਮੇਰੇ ਕੋਲ ਇੱਕ ਕੇਸ ਆਇਆ, ਉਹ ਕਹਿੰਦਾ ਮੈਨੂੰ ਦੇਵੀ ਆਉਂਦੀ ਹੈ,
ਅੱਛਾ ਜੀ।
ਉਹ ਦਿਖੀ ਵੀ ਮੈਨੂੰ, ਪਰ ਉਹ ਦੇਵੀ ਨਹੀਂ ਹੈ।
ਤੁਸੀਂ ਦੇਖਿਆ?
ਹਾਂ, ਅੱਖਾਂ ਨਾਲ ਉਹਦੇ ਪਿੱਛੇ ਖਲੋਤੀ ਦੇਖ ਕੇ ਮੈਂ ਦੱਸਿਆ ਆਇਆ, ਕਹਿੰਦਾ ਹਾਂ। ਅਤੇ ਉਹ ਕਹਿੰਦਾ ਜੀ ਨਹੀਂ, ਮਤਲਬ ਉਹ ਦੇਵੀ ਨਹੀਂ, ਉਹ ਕੁਛ ਹੋਰ ਹੈ। ਇਹ ਸ਼ੈਤਾਨ ਰੂਪ ਧਾਰ ਲੈਂਦਾ।
ਹੂੰ ਹੂੰ
ਜਿਹ 'ਚ ਬਾਬਾ ਦੀਪ ਸਿੰਘ ਆਉਂਦਾ ਨਾ, ਉਹਨੂੰ ਕਹੋ ਕਿ ਚੌਪਈ ਸਾਹਿਬ ਸੁਣਾਵੇ ਸ਼ੁੱਧ, ਚੰਡੀ ਦੀ ਵਾਰ ਸੁਣਾ ਦੇ।
ਹੂੰ ਹੂੰ
ਜਿਵੇਂ ਇੱਕ ਆਈ ਸੀ, ਉਹਨੂੰ ਫੜ ਕੇ ਲੈ ਜੀ, ਇਹ 'ਚ ਦੇਵੀ ਆਉਂਦੀ, ਦੇਵੀ ਆਉਂਦੀ, ਮੈਂ ਇਹ ਕਰ ਦੂੰ ਉਹ ਕਰ ਦੂੰ। ਚੱਲ ਮੈਂ ਕਿਹਾ ਕੁੰਜਿਕਾ ਸੁਣਾ ਦੇ ਮੈਨੂੰ ਦੇਵੀ ਜੀ।
ਹੂੰ
ਮੁੜ ਕੇ ਦੇਵੀ ਚਲੀ ਗਈ। ਮੈਂ ਕੁੰਜਿਕਾ ਸੁਣਾ ਨਾ ਫਿਰ,
ਹੂੰ
ਅਗਲਾ ਸੁਣਾ, ਸੋ ਉਹ ਨਹੀਂ ਸੁਣਾ ਪਾਉਂਦੇ। ਸੋ ਇਹ ਚੀਜ਼ਾਂ ਇਹਨਾਂ 'ਚ ਇੱਕ ਤਾਂ ਡਰਾਮੇ ਕਰਦੇ ਨੇ ਅਤੇ ਕਈਆਂ 'ਚ ਦੂਜੀ ਚੀਜ਼ ਜਿਵੇਂ ਪੀਰ ਪੂਰ ਅਵਗਤ ਤੁਰੇ ਫਿਰਦੇ, ਇਹ ਪੀਰਾਂ ਦੀ ਗਤੀ ਨਹੀਂ ਹੁੰਦੀ,
ਹੂੰ
ਇਹ ਅਵਗਤ ਤੁਰੇ ਫਿਰਦੇ ਨੇ, ਉਹ ਕਿਸੇ ਇਹ ਆ ਜਾਂਦੇ ਕਈ ਦਫਾ। ਸੋ ਉਹ ਜਿਹ 'ਚ ਆਉਂਦਾ ਜਿਹੜੇ ਹੁਣ ਜਿਨ੍ਹਾਂ ਨੂੰ ਐਕਸਪੀਰੀਅੰਸ ਹੋ ਰਹੇ ਨੇ ਜਥੇ 'ਚ, ਅਜੇ ਸਿਰਫ ਝਲਕ ਪੈਂਦੀ ਹੈ ਅਤੇ ਉਹ ਡਿਸਟਰਬ ਹੋ ਜਾਂਦੇ ਨੇ।
ਹੂੰ
ਅਜੇ ਮੈਂ ਕਹਿੰਦਾ ਵੀ ਤੁਸੀਂ ਅਜੇ ਦਰਦ 'ਚੋਂ ਨਿਕਲਣਾ, ਤੁਹਾਡੀ ਅੰਦਰ ਇੱਕ ਬੋਡੀ ਕੰਬ ਰਹੀ ਹੁੰਦੀ ਹਰ ਵੇਲੇ, ਤੁਹਾਨੂੰ ਨੀਂਦ ਨਹੀਂ ਆਉਣੀ, ਕਿੰਨੇ ਕਿੰਨੇ ਦਿਨ ਤੁਸੀਂ ਫਸੇ ਰਹਿਣਾ ਜੇ ਤੁਸੀਂ ਇਸ ਪੰਗੇ 'ਚ ਪਏ ਤੇ, ਕਿਉਂਕਿ ਦਿਮਾਗ ਤੁਹਾਡਾ ਅੰਦਰ ਸਟੈਟਿਕਸ ਵੱਜ ਜਾਂਦੀ ਹੈ ਬਹੁਤ।
ਹੂੰ ਹੂੰ ਵਾਈਬ੍ਰੇਟਡ ਹੀ ਆ,
ਉੱਤੇ ਤੁਸੀਂ ਮਹਿਸੂਸ ਕਰਦੇ ਹੋ, ਤੁਹਾਡੇ ਅੰਦਰ ਪੂਰੀ ਇੱਕ ਬਾਡੀ ਅਲੱਗ ਤੋਂ ਵਾਈਬ੍ਰੇਟ ਕਰ ਰਹੀ ਹੁੰਦੀ ਜਦੋਂ ਐਨਰਜੀ ਆਉਂਦੀ ਹੈ।
ਕਰੰਟ ਆਉਂਦਾ ਇੱਕ।
ਹਾਂ, ਅਤੇ ਅਜੇ ਤਾਂ ਸਿਰਫ ਹਲਕਾ ਜਿਹਾ ਉਸ ਖੁਸ਼ ਹੋ ਜਾਂਦੇ ਤੁਹਾਡੇ 'ਤੇ, ਅਤੇ ਤੁਹਾਡੀ ਆਹ ਹਾਲਤ ਹੋ ਜਾਂਦੀ ਜੇ ਤੁਹਾਡੇ ਸਰੀਰ 'ਚ ਆ ਕੇ ਸਰੀਰ ਪਾੜ ਕੇ ਨਾ ਰੱਖ ਦੇਣਗੇ ਉਹ।
ਹੂੰ ਹੂੰ ਇੰਨੀ ਇੰਨੀ ਐਨਰਜੀ ਤੇਜ਼ ਆ।
ਬਹੁਤ ਜ਼ਿਆਦਾ ਹੈ। ਮੈਂ ਦੱਸਿਆ ਜਦੋਂ ਮੈਨੂੰ ਪਹਿਲਾ ਹੋਇਆ, ਮੈਂ ਤਾਂ ਇਹਨਾਂ ਕੋਲ ਮੈਂ ਸਿਰਫ ਕਥਾ ਕਰਦਾ, ਅਤੇ ਮੇਰਾ ਦੋਸਤ ਹੈ ਐਸਟ੍ਰੋਲੋਜਰ, ਉਹ ਨੰਬਰ ਲੱਭਦਾ ਕਿਸੇ ਹੋਰ ਦਾ ਨੰਬਰ, ਮੇਰਾ ਗੱਲਾਂ ਪੈ ਗਈ, ਦੋਸਤੀ ਪੈ ਗਈ, ਉਹਨੇ ਦੱਸਿਆ ਇਹ ਕੁਛ ਹੈਗਾ।
ਹੂੰ
ਮੈਂ ਕਿਹਾ ਯਾਰ ਮੈਂ ਇਹਨਾਂ ਕੰਮਾਂ 'ਚ ਪੈਂਦਾ ਨਹੀਂ।
ਹੂੰ
ਅਤੇ ਆਪਣੇ ਇੱਥੇ ਗੁਰਮੀਤ ਸਿੰਘ ਹੈ ਇੱਥੋਂ ਹਰਿਆਣੇ ਤੋਂ, ਹਾਂ ਅੰਬਾਲੇ ਤੋਂ, ਅਤੇ ਮਿਲੇਗਾ ਤੁਹਾਨੂੰ ਸਮਾਗਮ 'ਤੇ।
ਹੂੰ
ਮੈਨੂੰ ਕਿਹਾ, ਮੈਂ ਕਿਹਾ ਯਾਰ ਬੜੀ ਕੋਈ ਤਕਲੀਫ, ਮੈਂ ਉੱਠ ਨਹੀਂ ਹੋ ਰਿਹਾ, ਮੇਰਾ ਲੋਡ ਲੱਥ ਗਿਆ। ਮੈਂ ਕਿਹਾ ਉਹ ਗੁਰਮੀਤ ਸਿੰਘ ਦੇਖ ਯਾਰ ਬੜੀ ਮੁਸ਼ਕਿਲ ਫੋਨ ਲਾ ਦੇਖ ਕੀ ਹੈ। ਕਹਿੰਦਾ ਕੋਈ ਬੜਾ ਨਿਹੰਗ ਸਿੰਘ ਤੁਹਾਡੇ ਸਿਰ 'ਤੇ ਚੜ੍ਹ ਖਲੋਤਾ ਹੈ। ਮੈਂ ਕਿਹਾ ਬਾਬਾ ਜੀ ਜਾਨ ਛੱਡ ਦਿਓ, ਥੱਲੇ ਆ ਜਾਓ, ਮੈਂ ਗੱਡੀ ਗਾਂਹ ਕਰ ਲਾਂ ਆਪਣੀ। ਅਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਹਿੰਦੇ ਵੀ ਤੁਸੀਂ ਜੋਤਾਂ ਦੇ ਪਹਿਰੇ ਕਰੋ। ਅਤੇ ਮੈਂ ਕਿਹਾ ਕੀ ਕਰੀਏ? ਕਹਿੰਦਾ ਕਾਰਡ ਛਪਾ ਲਾ ਵੀ ਠੀਕ। ਮੈਂ ਕਿਹਾ ਅਸੀਂ ਪੰਡਤ ਥੋੜ੍ਹੀ ਹਾਂ ਵੀ ਯਾਰ ਮੈਂ ਕੀ ਕਰਾਂਗਾ।
ਹੂੰ
ਅਤੇ ਮੈਂ ਸੋਚਦੇ ਹਾਂ ਜਿਹਨੇ ਕਿਹਾ ਕੁਛ ਕਰੇਗਾ ਵੀ। ਫਿਰ ਉਹ ਜਾਪ ਕਰਦੇ ਕਰਦੇ ਹੁਕਮ ਹੋਇਆ ਵੀ ਸ਼ਹੀਦੀ ਪਹਿਰੇ, ਸ਼ਹੀਦੀ ਪਹਿਰੇ, ਸ਼ਹੀਦੀ ਪਹਿਰੇ ਗਰੁੱਪ ਬਣਾ ਤਾ ਸੀ। ਇੱਥੋਂ ਸ਼ਹੀਦੀ ਪਹਿਰੇ ਚੱਲ ਪਏ। ਅਤੇ ਪਹਿਲਾ ਹੀ ਕੇਸ ਆਇਆ, ਉਹ ਗਿਆਨੀ ਸੁਖਦੇਵ ਸਿੰਘ ਦੇ ਰਿਸ਼ਤੇ 'ਚ ਉਹਨੇ ਬੱਚੀ ਉਹਦੇ ਹਸਬੈਂਡ ਨੂੰ 4 ਦਫਾ ਵੈਂਟੀਲੇਟਰ 'ਤੇ ਚਲਾ ਗਿਆ ਸੀ, ਡਾਕਟਰ ਜਵਾਬ ਦੇ ਗਏ ਸੀ ਕੈਂਸਰ 'ਚੋਂ।
ਹੂੰ
ਅਤੇ ਮੈਂ ਕਿਹਾ ਵੀ ਜੇ ਇਹਨੂੰ ਠੀਕ ਕਰ ਦਿਓ ਤਾਂ ਫਿਰ ਮੈਂ ਕਹਾਂ ਕੁਛ ਹੁੰਦਾ, ਮੈਨੂੰ ਫਸਾ ਨਾ ਦਿਓ, ਮੈਨੂੰ ਕੀ ਪਤਾ ਕਿਵੇਂ ਹੋਣਾ।
ਹੂੰ ਹੂੰ
ਅਤੇ ਉਹ ਕਹਿੰਦੇ ਸ਼ਾਮੀ ਚਾਹ ਪੀਗਾ। ਹੁਣ ਮਿਲ ਕੇ ਗਏ ਸਾਨੂੰ। ਉਹਦੀ ਮਾਤਾ ਦੀ ਕਹਿਣ ਦੀ 4 ਦਫਾ ਵੈਂਟੀਲੇਟਰ 'ਤੇ ਗਿਆ, ਡੈਡ ਡਿਕਲੇਅਰ, ਅੱਜ ਪੱਗ ਬੰਨ੍ਹ ਕੇ ਜੋਬ 'ਤੇ ਮੁੰਡਾ।
ਹੂੰ ਹੂੰ
ਇਸ ਲੈਵਲ 'ਤੇ ਕੰਮ ਹੁੰਦਾ।
ਨਹੀਂ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਦਰਸ਼ਨ ਕੀਤੇ ਨੇ?
ਹਾਂ, ਦਰਸ਼ਨ ਕੀਤੇ ਨੇ ਬਾਬਾ ਜੀ ਦੇ।
ਤੁਹਾਡੇ ਵਿੱਚ ਆਏ ਜਾਂ ਤੁਹਾਡੇ ਕਿੱਦਾਂ?
ਵਿੱਚ ਨਹੀਂ ਆਉਂਦੇ ਬਾਬਾ ਜੀ, ਨਾ ਮੈਂ ਮਰਨਾ ਥੋੜ੍ਹੀ ਵਿੱਚ ਲੈ ਕੇ, ਕੀ ਕਰਦੇ ਪਏ ਤੁਸੀਂ?
ਅੱਛਾ,
ਉਹ ਕੋਈ ਭੂਤ ਥੋੜ੍ਹੀ ਹੈ।
ਨਹੀਂ ਮੈਂ ਸਮਝ ਗਿਆ, ਪਰ ਜਿਹੜੇ ਲੋਕ ਕਹਿੰਦੇ ਨੇ, ਵੈਸੇ ਮੈਂ ਸਵਾਲ ਹੀ ਕਰਨ ਲੱਗਾ, ਹੁੰਦਾ ਇੱਦਾਂ ਕਿ ਸ਼ਹੀਦ ਸਿੰਘ ਕਿਸੇ ਸਰੀਰ ਦੇ ਅੰਦਰ ਆ ਜਾਂਦੇ?
ਨਹੀਂ ਆ ਸਕਦਾ, ਕੋਈ ਨਹੀਂ ਆ ਸਕਦਾ।
ਅੱਛਾ।
ਕਿੱਦਾਂ ਆ ਜਾਏਗਾ? ਉਹ ਪਤਾ ਕਿੰਨੀ ਵਾਸ ਐਨਰਜੀ ਹੈ।
ਹੂੰ
ਹੁਣ ਤੁਹਾਡਾ ਲਗਾ ਲਓ ਕਿ ਤੁਹਾਡੀ ਉਹ ਬੈਟਰੀ ਪਈ ਹੈ, ਠੀਕ ਹੈ, ਕਿਸੇ ਵੱਡੇ ਚੀਜ਼ ਨਾਲ ਕਨੈਕਟ ਕਰ ਦੋ, ਫਟੇਗੀ ਨਹੀਂ ਇਹ।
ਹੂੰ ਬਿਲਕੁਲ ਹਟ ਜਾਏਗੀ।
ਜਾਂ ਤੁਸੀਂ ਇੱਥੇ ਕੋਈ ਵੱਡੀ ਚੀਜ਼ ਲਿਆ ਕੇ ਲਾਓ, ਬੱਤੀ ਨਹੀਂ ਉੱਡ ਜਾਏਗੀ ਆਪਣੀ।
ਹੂੰ
ਇਹ ਐਨਰਜੀ ਦੀ ਸਾਰੀ ਖੇਡ ਐਨਰਜੀ ਦੀ ਹੈ ਨਾ।
ਹੂੰ
ਅਤੇ ਉਹ ਕਿੱਦਾਂ ਆ ਜਾਏਗਾ ਕਿਸੇ 'ਚ? ਨਹੀਂ ਆ ਸਕਦਾ। ਝੂਠ ਬੋਲਦੇ ਨੇ ਸਰ, ਸ਼ਰੇਆਮ ਝੂਠ ਬੋਲਦੇ ਨੇ।
ਫਿਰ ਉਹ ਲੋਕ ਝੂਠ ਬੋਲਦੇ ਨੇ।
ਜਾਂ ਤਾਂ ਉਹਨਾਂ ਦੇ ਕੋਈ ਸ਼ੈਤਾਨ ਆ ਰਿਹਾ, ਕੋਈ ਪੁੱਠੀ ਚੀਜ਼ ਆ ਰਹੀ ਹੈ, ਜਾਂ ਉਹ ਡਰਾਮਾ ਕਰਦੇ ਪਏ ਨੇ।
ਹੂੰ ਜਿਵੇਂ ਤੁਸੀਂ ਕਿਹਾ ਕਿ ਮੈਂ ਦੇਵੀ ਦੇਖੀ ਬੰਦੇ ਦੇ ਪਿੱਛੇ ਖਲੋਤੀ, ਠੀਕ ਹੈ, ਤੁਹਾਨੂੰ ਫਿਰ ਇਹਦਾ ਮਤਲਬ ਕਿ ਜਿਹੜਾ ਦ੍ਰਿਸ਼ਟਮਾਨ ਤੋਂ ਵੱਖਰਾ ਜਿਹੜਾ ਸੰਸਾਰ ਹੈ ਦਿਸਦਾ ਤੁਹਾਨੂੰ?
ਹਾਂ, ਉਹ ਖਲੋਤੀ ਦੇਖੀ ਉਹਦੇ ਮੈਂ, ਹਾਂ ਦਿਸਦਾ,
ਅਣਦਿਸਦਾ ਸੰਸਾਰ ਤੁਸੀਂ ਦੇਖ ਲੈਂਦੇ ਹੋ?
ਹਾਂ ਦਿਸਦਾ ਜੇ ਆਉਂਦੇ ਨੇ।
ਤੁਸੀਂ ਇੱਥੇ ਦੇਖ ਪਾ ਰਹੇ ਕੋਈ ਹੈ?
ਮੈਂ ਇਕੱਲਾ ਨਹੀਂ ਹਾਂ, ਮੈਂ ਤੁਹਾਨੂੰ ਆਪਣੇ ਹੋਰ ਸਿੰਘ ਮਿਲਾਉਂਦਾ, ਅਸੀਂ ਡਿਸਕਸ ਕਰਦੇ ਹੁੰਦੇ ਹਾਂ। ਉਹ ਦੇਖੀ ਭਲਾ ਆ ਨਜ਼ਰ ਆ ਰਿਹਾ? ਹਾਂ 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 ਹਾਂ, ਦੱਸ ਕੀ ਨਜ਼ਰ ਆ ਰਿਹਾ? ਮੈਂ ਗੁਰਮੀਤ ਹੈ, ਹੀਰਾ ਸਿੰਘ ਹੈ, ਹਰਦਿਆਲ ਜੀ ਹੋਣੇ ਨੇ, ਅਸੀਂ ਤਾਂ ਬੜੇ ਪੰਗੇ ਲਈ ਡਿਸਕਸ। ਦੇਖੀ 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 ਕੀ ਹੈ।
ਨਹੀਂ, ਮੈਂ ਉਹੀ ਕਹਿ ਰਿਹਾ, ਤੁਹਾਨੂੰ ਇੱਥੇ ਕੁਛ ਨਜ਼ਰ ਆ ਰਿਹਾ ਹੁਣ?
ਦੇਖੋ ਇਹ ਇੱਦਾਂ ਹੈ ਕਿ ਜੇ ਤੁਸੀਂ ਇੱਦਾਂ ਵੇਖਣ ਲੱਗ ਪਏ ਫਿਰ ਬਹੁਤ ਕੁਛ ਦਿਖਦਾ।
ਅੱਛਾ।
ਹੁਣ ਤੁਸੀਂ ਇਸ ਕਮਰੇ 'ਚ ਰਹਿੰਦੇ ਹੋ, ਤੁਹਾਨੂੰ ਬਹੁਤ ਸਾਰੀ ਚੀਜ਼ਾਂ ਨਹੀਂ ਨਜ਼ਰ ਆ ਰਹੀਆਂ ਤੁਹਾਡੀਆਂ ਆਪਣੀਆਂ, ਕੋਈ ਤੁਸੀਂ ਧਿਆਨ ਨਹੀਂ ਦੇ ਰਹੇ।
ਹੂੰ ਠੀਕ ਹੈ। ਹੂੰ ਚਲੋ ਮੈਂ ਕਹਿੰਦਾ ਤੁਸੀਂ ਵੇਖ ਕੇ ਦੱਸੋ ਇੱਥੇ ਤੁਹਾਨੂੰ ਕੀ ਨਜ਼ਰ ਆ ਰਿਹਾ ਆਪਣੇ ਦੋਨਾਂ ਤੋਂ ਇਲਾਵਾ ਜਾਂ ਪਿੱਛੇ ਜਿਹੜਾ ਸਟਾਫ ਬੈਠਾ ਤੋਂ ਇਲਾਵਾ।
ਲਾਈਟਲੀ ਸੁਣੋ ਸੁਣੋ ਸੁਣੋ, ਨਹੀਂ ਸੁਣੋ ਸੁਣੋ, ਤੁਹਾਨੂੰ ਨਹੀਂ ਨਹੀਂ ਤਾਂ ਨਹੀਂ ਸੁਣੋ, ਤੁਹਾਨੂੰ ਐਗਜ਼ਾਮਪਲ ਦੇਣਾ ਕਿ ਕੀ ਹੁੰਦਾ। ਤੁਸੀਂ ਇੱਥੇ ਰਹਿਣ ਵਾਲੇ ਹੋ ਨਾ, ਤੁਹਾਨੂੰ ਬਹੁਤ ਸਾਰੀਆਂ ਥਾਵਾਂ ਦਾ ਨਹੀਂ ਪਤਾ ਹੋਣਾ ਜਿੰਨਾ ਮੈਨੂੰ, ਕਿ ਮੈਂ ਵੇਖ ਵੇਖ ਕੇ ਆ ਰਿਹਾ ਕੱਲੀ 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 ਕੱਲੀ, ਹੈ ਨਾ।
ਹੂੰ ਮੈਂ ਸਮਝ ਗਿਆ ਤੁਹਾਡੀ। ਹਾਂ।
ਹੁਣ ਜਦੋਂ ਅਸੀਂ ਦੇਖਦੇ ਹਾਂ ਜਿਹੜੀ ਚੀਜ਼ਾਂ ਆਮ ਨੇ ਉਹ ਦੇਖ ਕੇ ਇਗਨੋਰ ਹੋ ਜਾਂਦੇ ਨੇ, ਠੀਕ ਹੈ।
ਹੂੰ ਹੂੰ
ਹੁਣ ਤੁਹਾਡਾ ਕਿਸੇ ਸੰਤ ਨੂੰ ਮੰਨਦੇ ਹੋ ਤੁਸੀਂ?
ਹੂੰ
ਹਾਂਜੀ, ਤੁਹਾਡੇ ਬਜ਼ੁਰਗਾਂ 'ਚ?
ਚਲੋ ਮਤਲਬ ਆਪਣੇ ਆਪਣੇ ਪਰਿਵਾਰ ਚੋਂ ਜਾਂ ਵੈਸੇ ਕਿਸੇ ਨੂੰ?
ਹਾਂ ਹਾਂ,
ਨਹੀਂ, ਮੈਂ ਇੱਦਾਂ ਸਪੈਸ਼ਲ ਤਾਂ ਕੁਝ ਖਾਸ ਤਾਂ ਕਿਸੇ ਨੂੰ ਨਹੀਂ।
ਘਰੋਂ ਪੁੱਛਿਓ ਕਿਸੇ ਕਿਸੇ ਸੰਤ ਨੂੰ ਮੰਨਦੇ ਹੋ ਤੁਹਾਡੇ ਬਜ਼ੁਰਗਾਂ ਦੇ ਵਿੱਚ?
ਅੱਛਾ ਚਲੋ ਹੋਊਗਾ ਕੋਈ। ਹਾਂ।
ਹਾਂ, ਕਿਉਂਕਿ ਤੁਹਾਡੇ ਜਿਹੜਾ ਪਹਿਲਾਂ ਚਿੱਟੇ ਬਾਣੇ ਦੇ ਵਿੱਚ ਪਿੱਛੇ ਖਲੋਤਾ ਸਿੰਘ ਤੁਹਾਡੇ ਸਾਧੂ ਹੈ।
ਅੱਛਾ ਜੀ, ਮੇਰੇ ਮਗਰ ਖੜੇ ਨੇ ਕੋਈ ਚਿੱਟੇ ਚਿੱਟੇ ਬਾਣੇ 'ਚ।
ਹਾਂ, ਪਤਾ ਕਰ ਲਿਓ ਘਰੋਂ ਜਾ ਕੇ। ਜੇ ਤੁਸੀਂ ਦੇਖਣਾ ਤੁਹਾਨੂੰ ਦੇਖ ਵੀ ਜਾਣਗੇ।
ਹੂੰ। ਚਲੋ ਮੈਂ ਦੇਖਾਂ,
ਸ਼ਾਮੀ ਸ਼ਾਮੀ ਰਹਿਰਾਸ ਕਰਕੇ ਬੈਠ ਜਾਓ, ਅਰਦਾਸ ਬੇਨਤੀ ਕਰਿਓ, ਪਾਤਸ਼ਾਹ ਕਿਰਪਾ ਕਰੋ, ਫਿਰ ਮੈਨੂੰ ਫੋਨ ਕਰਿਓ।
ਮੈਨੂੰ ਦੱਸੋ ਚਿਹਰਾ ਮੋਹਰਾ ਕਿਵੇਂ ਦਾ ਜਿਹੜੇ ਪਿੱਛੇ ਦੇ ਖਲੋਤੇ, ਸ਼ਾਇਦ ਮੈਂ ਫਿਰ ਦੱਸਦਾ ਕਿ ਜਾਣਦਾ ਹਾਂ।
ਅਭੀ ਦੇਖੋ ਹਲਕਾ ਹੈਵੀ ਹੈ, ਬਜ਼ੁਰਗਾਂ ਵਾਂਗੂ ਹੈ, ਤਕਰੀਬਨ 60-65 ਸਾਲ ਦੇ ਲਾਗੇ ਨੇ।
ਠੀਕ ਹੈ, ਪਤਲੇ ਨੇ ਭਾਰੇ ਨੇ?
ਨਹੀਂ, ਹਲਕਾ ਨਾ ਪਤਲੇ ਪਰ ਆਪਣੇ ਵਰਗੇ ਨੇ।
ਮੇਰੇ ਵਾਂਗੂ ਲਾਲੀ ਹੈ?
ਹਾਂ, ਨਹੀਂ ਤੁਸੀਂ ਜ਼ਿਆਦਾ ਹੋ।
ਮੈਂ ਹੈਵੀ ਹਾਂ। ਅੱਛਾ ਮੈਂ ਹਾਂ ਉਹਦੇ ਮੁਕਾਬਲੇ ਹਾਈਟ ਕਿੰਨੀ ਕੁ ਹੈ?
ਹਾਂ ਥੋੜ੍ਹੇ, ਹਾਂ ਮਿਡਲ, ਹਾਂ ਹਾਂ। ਹਾਈਟ ਕਰੀਬਨ ਕਰੀਬਨ ਦੀ 6 ਦੇ ਲਾਗੇ ਲਾਗੇ ਆ।
6 ਫੁੱਟ ਦੇ ਲਾਗੇ।
ਹਾਂ,
ਸਾਡੇ ਟੱਬਰ 'ਚ ਮੈਨੂੰ ਤਾਂ ਨਹੀਂ ਲੱਗਦਾ ਕੋਈ ਇੱਦਾਂ ਦਾ।
ਤੁਸੀਂ ਦੇਖ ਲਿਓ, ਘਰੇ ਪੁੱਛਿਓ ਵੀ ਕਿਸੇ ਸੰਤ ਨੂੰ, ਕਿਸੇ ਬਾਬਾ ਜੀ ਨੂੰ, ਕਿਸੇ ਨੂੰ ਥੋੜ੍ਹੀ ਜਾਣਦੇ ਹੋ, ਕਿਉਂਕਿ ਕਈ ਦਫਾ ਹੁੰਦਾ ਨਾ ਸਾਡੇ ਬਜ਼ੁਰਗ ਮੰਨਦੇ ਨੇ, ਉਹ ਪਹਿਰੇ ਖਾਨਦਾਨ ਚ ਇਹ ਹਰੇਕ ਦਾ ਹੁੰਦਾ ਹੈ।
ਹਾਂ ਮੈਂ
ਇੱਥੇ ਜਿਵੇਂ ਆਹ ਸਿੰਘ ਨੇ ਜਾਂ ਕੋਈ ਵੀ ਹੈ, ਐਸਾ ਕੋਈ ਨਹੀਂ ਹੈ ਜਿਹਤੇ ਪਹਿਰਾ ਨਹੀਂ ਹੈ ਕਿਸੇ ਦਾ,
ਅੱਛਾ ਜੀ, ਚਲੋ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਮੇਰੇ ਮਗਰ ਖਲੋਤੇ ਨੇ ਜਿਹੜੇ, ਹਨਾ, ਇਹ ਪੋਜ਼ੀਟਿਵ ਨੇ ਨੈਗੇਟਿਵ ਨੇ?
ਕਿਉਂਕਿ ਸਾਡਾ ਹਾਂ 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 ਪੋਜ਼ੀਟਿਵ ਨਾ ਪੋਜ਼ੀਟਿਵ ਨੈਗੇਟਿਵ ਮੈਂ ਦੱਸਣਾ ਸੀਗਾ।
ਪੋਜ਼ੀਟਿਵ ਨੇ, ਠੀਕ ਹੈ, ਮੇਰਾ ਭਲਾ ਕਰਨਗੇ
ਹਾਂ, ਜੇ ਤੁਸੀਂ ਕਨੈਕਟ ਕਰ ਲੋਗੇ ਨਾ, ਜੇ ਤੁਸੀਂ ਕਨੈਕਟ ਕਰ ਗਏ ਤੇ ਉਹ ਕੁਛ ਦੇਣਾ ਜੋ ਤੁਸੀਂ ਸੋਚਿਆ ਵੀ ਨਹੀਂ ਕਦੇ।
ਜਾਂ ਹੂੰ ਠੀਕ ਹੈ। ਕਨੈਕਟ ਕਰਨ ਦੀ ਵਿਧੀ
ਬੈਠਣਾ, ਯਾਦ ਕਰਨਾ, ਮਹਾਂਪੁਰਖੋ ਆਓ ਦਰਸ਼ਨ ਦਿਓ,
ਉਹ ਮੈਂ ਜਦੋਂ ਜਾਣਦਾ ਹੀ ਨਹੀਂ ਉਹਨਾਂ ਨੂੰ, ਮੈਂ ਕਿੱਦਾਂ ਯਾਦ ਕਰੂੰਗਾ?
ਇਹੋ ਤੇ ਗੱਲ ਹੈ।
ਹਾਂ।
ਤੁਸੀਂ ਨਹੀਂ ਜਾਣਦੇ, ਫਿਰ ਇਸ ਗੱਲ 'ਤੇ ਮਜ਼ਾ ਇਸੇ ਨਹੀਂ ਜਾਣਦੇ। ਹੁਣ ਜੇ ਤੁਸੀਂ ਨਹੀਂ ਜਾਣਦੇ ਫਿਰ ਤੁਸੀਂ ਜਿਸ ਰੂਪ 'ਚ ਨਹੀਂ ਦੇਖਿਆ ਉਸ ਰੂਪ 'ਚ ਦਰਸ਼ਨ ਦੇਣਗੇ। ਜੇ ਤੁਸੀਂ ਜਾਣਦੇ ਹੋ, ਇੱਕ ਪਰਸਪੈਕਟਿਵ ਬਣਾਇਆ, ਫਿਰ ਉਸ ਰੂਪ 'ਚ ਆਉਣਗੇ ਜੋ ਤੁਸੀਂ ਜਾਣਦੇ ਹੋ। ਸੋ ਸਭ ਤੋਂ ਮੈਂ ਕਹਿੰਦਾ ਕਿ ਘਰੋਂ ਤਸਵੀਰਾਂ ਚੱਕ ਦਿਓ, ਸਿਰਫ ਸ਼ਬਦ ਲਾਓ, ਸ਼ਬਦ ਦੀ ਧੂਪ ਬੱਤੀ ਕਰੋ।
ਹੂੰ।
ਗੁਰੂ ਨਾਨਕ ਸਾਹਿਬ ਤਾਂ ਨਹੀਂ ਹੈਗੇ ਨਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਨਹੀਂ ਹੈਗੇ, Baba Deep Singh ਨਹੀਂ ਹੈਗੇ, ਕੱਲ੍ਹ ਹੈ ਨਾ।
ਨਹੀਂ ਨਹੀਂ ਹੈਗੇ, ਇਹ ਤਾਂ ਮੈਂ ਮੰਨਦਾ ਹਾਂ।
ਜਦੋਂ ਤੁਸੀਂ ਧੂਪ ਬੱਤੀ ਗਲਤ ਚੀਜ਼ ਦੀ ਕਰਦੇ ਪਏ ਹੋ ਤਾਂ ਚੀਜ਼ਾਂ ਪ੍ਰਗਟ ਕਿੱਦਾਂ ਹੋਣਗੀਆਂ?
ਹੂੰ ਹੂੰ।
ਸਾਡੇ ਸਿੰਘਾਂ ਨੂੰ ਕਹੀਦਾ ਵੀ ਸਭ ਚੱਕ ਦਿਓ, ਸਿਰਫ ਸ਼ਬਦ ਲਾਓ ਪਿੱਛੇ।
ਅੱਛਾ, ਮੈਨੂੰ ਇੱਕ ਚੀਜ਼ ਕਲੀਅਰ ਕਰਿਓ, ਅਤੇ ਜਿਹਨਾਂ ਤੁਸੀਂ ਗੱਲ ਕੀਤੀ ਮੇਰੇ ਪਿੱਛੇ ਖੜ੍ਹੇ ਨੇ ਆਹ ਦ੍ਰਿਸ਼ਟਮਾਨ 'ਚ ਮੈਨੂੰ ਨਹੀਂ ਪਤਾ ਹੈ ਨਾ, ਕਿਉਂਕਿ ਮੇਰੇ ਕੋਲ ਨਾ ਕੱਲ੍ਹ ਪਰਸੋਂ ਵੀ ਇੱਕ ਸੱਜਣ ਆਏ ਸੀ, ਮੇਰਾ ਪੌਡਕਾਸਟ ਉਹਨਾਂ ਦੇ ਨਾਲ ਤਾਂ ਨਹੀਂ ਹੋਇਆ, ਆਪਣੇ ਦੂਸਰੇ ਚੈਨਲ 'ਤੇ ਹੋਇਆ ਸੀਗਾ ਉਹਨਾਂ ਦਾ ਪੌਡਕਾਸਟ।
ਹਾਂ ਹਾਂ
ਉਹ ਵੀ ਮਤਲਬ ਕਾਫੀ ਕਹਿੰਦੇ ਮੈਂ ਇਲਮ ਰੱਖਦੇ ਨੇ ਚੀਜ਼ਾਂ ਦਾ।
ਹੂੰ ਹੂੰ
ਮੈਂ ਉਦੋਂ ਉੱਧਰ ਬੈਠਾ ਸੀਗਾ ਸੋਫੇ 'ਤੇ, ਠੀਕ ਆ, ਉਹ ਭਾਈ ਸਾਹਿਬ ਸਾਹਮਣੇ ਸੋਫੇ 'ਤੇ ਬੈਠੇ ਸੀ। ਮੈਨੂੰ ਕਹਿੰਦੇ, ਉਹ ਵੀ ਕਹਿੰਦੇ ਮੈਂ ਨਾ ਅਦ੍ਰਿਸ਼ਟ ਜਿਹੜਾ ਸੰਸਾਰ ਆ ਨਾ ਉਹਨੂੰ ਮੈਂ ਦੇਖ ਸਕਦਾ।
ਹੂੰ ਹੂੰ
ਮੈਂ ਕਿਹਾ ਚਲੋ ਦੇਖ ਕੇ ਦੱਸੋ ਜੀ ਕਿ ਤੁਹਾਨੂੰ ਇੱਥੇ ਕੁਛ ਨਜ਼ਰ ਆ ਰਿਹਾ। ਸੇਮ ਸਵਾਲ ਮੈਂ ਉਹਨਾਂ ਨੂੰ ਕੀਤਾ। ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਉੱਧਰ ਪਿੱਛੇ ਬੈਠੇ ਸੀਗੇ ਉਹ ਬਾਰ ਬਾਰ ਹੈ ਨਾ, ਕਹਿੰਦੇ ਇਸ ਨੁੱਕਰ ਦੇ ਵਿੱਚ ਇੱਕ ਬਜ਼ੁਰਗ ਨੇ ਦਾੜ੍ਹੀ ਬੰਨੀ, ਉਹਨਾਂ ਨੇ ਵੀ ਇਹ ਗੱਲ ਕਹੀ ਮੈਨੂੰ ਕਿ ਬਜ਼ੁਰਗ ਬੈਠੇ ਇਸ ਨੁੱਕਰ 'ਚ ਕੋਈ।
ਹੂੰ ਹੂੰ
ਮੈਂ ਕਿਹਾ ਅੱਛਾ। ਮੈਂ ਕਿਹਾ ਉਸ ਤੋਂ ਇਲਾਵਾ ਕਹਿੰਦੇ ਇੱਕ ਅੱਧਖੜ ਉਮਰ ਦੀ ਔਰਤ ਤੁਰੀ ਫਿਰਦੀ ਆ, ਇੱਕ ਬੰਦਾ ਹੋਰ ਆ, ਤਿੰਨ ਬੰਦੇ ਕਹਿੰਦੇ ਇਸ ਕਮਰੇ ਦੇ ਵਿੱਚ ਹੈਗੇ ਆ।
ਹੂੰ।
ਉਹਨਾਂ ਨੇ ਇਹ ਗੱਲ ਮੈਨੂੰ ਕਹੀ।
ਨਹੀਂ, ਉਹ ਬਜ਼ੁਰਗਾਂ ਦੀ ਗੱਲ ਤਾਂ ਠੀਕ, ਬਾਕੀ ਕੁਛ ਨਹੀਂ ਹੈਗਾ ਇੱਥੇ।
ਅੱਛਾ ਜੀ। ਅਤੇ ਤੁਸੀਂ ਵੀ ਕਿਹਾ ਕਿ
ਉਹ ਤੁਹਾਨੂੰ ਮੈਂ, ਤੁਸੀਂ ਆਪ ਕਰ ਲਓ, ਤੁਸੀਂ ਜਿਵੇਂ ਦੱਸੀ ਜੋਤ ਲਾਈ ਦੀ ਆਪਾਂ, ਤੁਸੀਂ ਕਰਕੇ ਦੇਖੋ, ਅਰਦਾਸ ਬੇਨਤੀ ਕਰੋ, ਤੁਹਾਡੇ ਸਾਹਮਣੇ ਆਉਣਗੇ।
ਹੂੰ।